ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ।
ਅੱਜ ਪੂਰੇ ਭਾਰਤ ਦੇ ਵਿੱਚ ਟਰੈਕਟਰ ਰੋਸ ਮਾਰਚ ਜਿਹੜਾ ਇਸ ਗੱਲ ਕਰਕੇ ਹੈ ਕਿ ਮੋਦੀ ਸਰਕਾਰ ਨੇ ਵੀਹ ਸੌ ਵੀਹ ਦੇ ਵਿੱਚ ਕਿਸਾਨਾਂ ਦੇ ਨਾਲ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਬਣਾਏ ਸੀਗੇ, ਉਹਨਾਂ ਨੂੰ ਧਾਰਮਿਕ ਦਿਹਾੜੇ ਤੇ ਗੁਰਪੁਰਬ ਨੂੰ ਵਾਪਸ ਲਿਆ। ਉਹ ਸਾਲ ਬਾਅਦ ਜਿਹੜੇ ਆ ਮੋਦੀ ਸਰਕਾਰ ਉਹਦੇ ਤੋਂ ਫਿਰ ਮੁੱਕਰ ਗਈ। ਵੀਹ ਸੌ ਚੌਦਾਂ ਦੇ ਵਿੱਚ ਫਰਵਰੀ ਮਹੀਨੇ ਤੋਂ ਫਿਰ ਕਿਸਾਨ ਜਿਹੜੇ ਆ ਉਹ ਫ- ਬਾਰਡਰਾਂ ਤੇ ਬੈਠੇ ਆ, ਜਿਸ ਦੇ ਚੱਲਦਿਆਂ ਡੱਲੇਵਾਲ ਸਾਹਿਬ ਜਿਹੜੇ ਆ ਉਹਨਾਂ ਨੂੰ ਸੱਠ ਦਿਨ ਹੋ ਗਏ ਮਰਨ ਵਰਤ ਤੇ ਬੈਠੇ। ਇਸ ਤੋਂ ਵਧੀਆ ਤਰੀਕੇ ਦਾ ਸ਼ਾਂਤੀਪੂਰਵਕ ਅੰਦੋਲਨ ਹੋਰ ਕੋਈ ਦੁਨੀਆ ਵਿੱਚ ਹੋ ਨਹੀਂ ਸਕਦਾ ਕਿ ਇੱਕ ਇਨਸਾਨ ਜਿਹੜਾ ਉਹ ਮਰਨ ਵਰਤ ਤੇ ਬੈਠਾ, ਉਹਨੂੰ ਸੱਠ ਦਿਨ ਹੋ ਚੁੱਕੇ ਆ, ਸਰਕਾਰ ਨੇ ਗੱਲਬਾਤ ਦਾ ਕੋਈ ਰਸਤਾ ਅਖਤਿਆਰ ਨਹੀਂ ਕੀਤਾ। ਜਦੋਂ ਇਹ ਰਸਤਾ ਅਖਤਿਆਰ ਕੀਤਾ ਸਰਕਾਰ ਨੇ, ਉਹਦੇ ਵਿੱਚ ਚੌਦਾਂ ਜਿਹੜੀ ਤਰੀਕ ਦਿੱਤੀ ਹੈ ਫਰਵਰੀ ਦੀ, ਉਹਦੇ ਵਿੱਚ ਇੱਕ ਮਹੀਨੇ ਦਾ ਗੈਪ ਪਾ ਕੇ ਇਹ ਤਰੀਕ ਦਿੱਤੀ, ਜਿਹਦੇ ਨਾਲ ਜਿਹੜੇ ਬੰਦੇ ਦੀ ਜਾਨ ਜਾ ਰਹੀ ਹੈ। ਸਰਕਾਰ ਨੂੰ ਲੋਕਤੰਤਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਹੈ ਨਹੀਂ। ਇਹ ਸਰਕਾਰ ਜਿਹੜੀ ਹੈ ਪਝੱਤਰ ਪਰਸੈਂਟ ਲੋਕਾਂ ਨੂੰ ਸਿੱਧੇ ਤੌਰ ਤੇ, ਪੱਚੀ ਪਰਸੈਂਟ ਲੋਕਾਂ ਨੂੰ ਅਸਿੱਧੇ ਤੌਰ ਤੇ ਜਿਹੜਾ ਪ੍ਰਭਾਵਿਤ ਕਰਨਾ ਜਾ ਰਹੀ ਹੈ। ਜਿਹੜਾ ਦੇਸ਼ ਚੱਲਦਾ, ਇਹਦੇ ਵਿੱਚ ਦੁਕਾਨਦਾਰ ਤੇ ਵਪਾਰੀ ਜਿਹੜੇ ਹੈ, ਜੇ ਇਹ ਸੋਚਿਆ ਜਾਵੇ ਕਿ ਇਹ ਅਫੈਕਟਡ ਨਹੀਂ ਹੁੰਦੇ, ਪਰ ਜਿਹੜੇ ਲਾਣੇ ਨੂੰ ਮਾਰਿਆ ਜਾ ਰਿਹਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਉਹਦੇ ਨਾਲ ਬਹੁਤ ਵੱਡਾ ਤਾਲਮੇਲ ਹੈ। ਲੋਕ ਮਰਨ ਤੱਕ ਜਾ ਰਹੇ ਆ, ਆਪਣੇ ਗਲਾਂ 'ਚ ਫਾਹੇ ਪਾ ਰਹੇ ਆ, ਪਰ ਜਿਹੜੇ ਸਰਕਾਰ ਨੇ ਆਪਣੇ ਦੇਸ਼ ਦੇ ਵਿੱਚੋਂ ਬਹੁਤ ਸਾਰਾ ਧਨ ਜਿਹੜਾ ਉਹ ਜਿਵੇਂ ਵਿਜੇ ਮਾਲੀਆ, ਅਡਾਨੀ, ਅੰਬਾਨੀ ਇਹ ਬਾਹਰ ਲੈ ਕੇ ਚਲੇ ਗਏ, ਸਰਕਾਰ ਨੇ ਉਹਨਾਂ ਤੇ ਕੋਈ ਰੋਕ ਟੋਕ ਨਹੀਂ ਕੀਤੀ, ਪਰ ਦੇਸ਼ ਦੇ ਵਿੱਚ ਜਿਹੜੇ ਮਿਹਨਤਕਸ਼ ਲੋਕ ਆ ਉਹਨਾਂ ਦਾ ਗਲਾ ਘੁੱਟਿਆ ਜਾ ਰਿਹਾ, ਜਿਹਦੇ ਬਾਜੋਂ ਤਿੰਨ ਬਾਰਡਰਾਂ ਦੇ ਉੱਤੇ ਜਿਹੜਾ ਅੰਦੋਲਨ ਚੱਲ ਰਿਹਾ। ਅੱਜ ਰੋਸ ਵਜੋਂ ਕਿਸਾਨਾਂ ਨੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਇਹ ਬਹੁਤ ਵੱਡਾ ਰੋਸ ਕਾਲੀਆਂ ਝੰਡੀਆਂ ਨਾਲ ਤੇ ਆਪਣੇ ਜਿਹੜੇ ਪਾਰਟੀਆਂ ਦੇ ਝੰਡੇ ਉਹਦੇ ਨਾਲ ਇਸ ਗੱਲ ਕਰਕੇ ਕੀਤਾ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ ਕਿ ਅਸੀਂ ਤੁਹਾਡੇ ਦੇਸ਼ ਦਾ ਹਿੱਸਾ ਹਾਂ, ਇਹਨਾਂ ਦੇ ਉੱਤੇ ਜਿਹੜਾ ਇੰਨਾ ਅਤਿਆਚਾਰ ਨਾ ਕਰੋ। ਮਰਨ ਵਰਤ ਤੇ ਬੈਠੇ ਦੇ ਬੰਦੇ ਦੇ ਨਾਲ ਉਸੇ ਵਕਤ ਯਕਮੁਕਤ ਗੱਲ ਕਰਕੇ ਇਹ ਫੈਸਲੇ ਜਿਹੜੇ ਆ ਟੇਬਲ ਟਾਕ ਦਾ ਨਾਲ ਜਿਹੜੇ ਆ ਉਹ ਹੱਲ ਕਰਨੇ ਚਾਹੀਦੇ ਆ।
ਅੱਜ ਸਾਡੇ ਤਿੰਨੋਂ ਫੋਰਮਾਂ ਨੇ ਜੋ ਹੈ ਟਰੈਕਟਰ ਮਾਰਚ ਕੱਢਿਆ ਸਰਕਾਰ ਦੇ ਬਰਖਲਾਫ, ਜੋ ਸਾਡੀਆਂ ਜਿਹੜੀਆਂ ਮੰਗਾਂ, ਜਿਹੜੀਆਂ ਹੱਕੀ ਮੰਗਾਂ, ਉਹ ਨਹੀਂ ਮੰਨੀਆਂ ਜਾ ਰਹੀਆਂ ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੇ ਸਾਡੀਆਂ ਉਹ ਹੱਕੀ ਮੰਗਾਂ ਨਾ ਮੰਨੀਆਂ ਤਾਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ। ਧੰਨਵਾਦ।